Dainik Savera ਟੀਵੀ ਵੇਖ ਰਹੇ ਹੋ ਤੁਸੀਂ। ਕੈਨੇਡਾ ਤੋਂ ਬੇਹੱਦ ਜ਼ਿਆਦਾ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਸਤਾਈ ਸਾਲ ਦੇ ਇਸ ਪੰਜਾਬੀ ਨੌਜਵਾਨ ਦੀ ਕੈਨੇਡਾ ਦੇ ਵਿੱਚ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ ਹੈ। ਤਾਂ ਦੱਸ ਦਈਏ ਕਿ ਦੋ ਹਜ਼ਾਰ ਸਤਾਰਾਂ ਦੇ ਵਿੱਚ ਆਪਣੇ ਉਜਵਲ ਭਵਿੱਖ ਦੀ ਭਾਲ ਦੇ ਵਿੱਚ ਇਹ ਨੌਜਵਾਨ ਕੈਨੇਡਾ ਗਿਆ ਸੀ। ਦੋ ਹਜ਼ਾਰ ਬਾਈ ਦੇ ਵਿੱਚ ਹੀ ਕੈਨੇਡਾ ਦੇ ਵਿੱਚ ਪੱਕਾ ਹੋ ਗਿਆ ਸੀ, ਯਾਨੀ ਕੈਨੇਡਾ ਦੀ ਪੀਆਰ ਵੀ ਇਸ ਨੌਜਵਾਨ ਨੂੰ ਮਿਲ ਗਈ ਸੀ। ਪਰ ਹੁਣ ਇਸ ਨੌਜਵਾਨ ਦੀ ਕੈਨੇਡਾ ਦੇ ਵਿੱਚ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋਈ ਹੈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤਾਂ ਦੱਸ ਦਈਏ, ਸੰਗਰੂਰ ਜ਼ਿਲ੍ਹੇ ਦਾ ਇਹ ਨੌਜਵਾਨ ਰਹਿਣ ਵਾਲਾ ਸੀਗਾ, ਸਤਾਈ ਸਾਲ ਦੀ ਇਸ ਦੀ ਉਮਰ ਸੀਗੀ, ਜਿਸ ਦਾ ਨਾਮ ਅਭਿਸ਼ੇਕ ਸ਼ਰਮਾ ਦੱਸਿਆ ਜਾ ਰਿਹਾ ਹੈ। ਕੈਨੇਡਾ ਗਿਆ ਸੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਕਿ ਆਪਣਾ ਚੰਗਾ ਭਵਿੱਖ ਬਣਾਵਾਂਗਾ, ਪਰ ਅਕਸਰ ਹੀ ਅਜਿਹੀਆਂ ਖਬਰਾਂ ਦਿਲ ਨੂੰ ਤੋੜ ਕੇ ਰੱਖ ਦਿੰਦੀਆਂ ਨੇ ਜਦੋਂ ਪੰਜਾਬੀ ਨੌਜਵਾਨਾਂ ਦੀ ਕੈਨੇਡਾ ਦੇ ਵਿੱਚ ਇਸ ਤਰੀਕੇ ਦੇ ਨਾਲ ਮੌਤ ਹੋ ਜਾਂਦੀ ਹੈ। ਤਾਂ ਇੱਕ ਹੋਰ ਪੰਜਾਬੀ ਨੌਜਵਾਨ ਦੀ ਕੈਨੇਡਾ ਦੇ ਵਿੱਚ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋਈ ਹੈ। ਇਸ ਨੌਜਵਾਨ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਅਭਿਸ਼ੇਕ ਸ਼ਰਮਾ, ਜਿਸ ਦੀ ਉਮਰ ਸਤਾਈ ਸਾਲ ਹੈ। ਦੋ ਹਜ਼ਾਰ ਸਤਾਰਾਂ ਦੇ ਵਿੱਚ ਕੈਨੇਡਾ ਗਿਆ ਸੀ, ਦੋ ਹਜ਼ਾਰ ਬਾਈ ਦੇ ਵਿੱਚ ਕੈਨੇਡਾ ਦੇ ਵਿੱਚ ਪੱਕਾ ਵੀ ਹੋ ਗਿਆ ਸੀ, ਪਰ ਹੁਣ ਇਸ ਦੀ ਮੌਤ ਦੀ ਖਬਰ ਦੇ ਨਾਲ ਪੂਰੇ ਹੀ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ। ਉੱਥੇ ਹੀ ਪਰਿਵਾਰ ਦੇ ਵੱਲੋਂ ਮ੍ਰਿਤਕ ਦੇਹ ਨੂੰ ਭਾਰਤ ਲਿਆਉਣ ਦੇ ਵਿੱਚ ਸਰਕਾਰ ਦੇ ਅੱਗੇ ਮਦਦ ਦੀ ਗੁਹਾਰ ਲਗਾਈ ਜਾ ਰਹੀ ਹੈ। ਪੂਰੇ ਹੀ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ। ਸਤਾਈ ਸਾਲ ਦੇ ਇਸ ਨੌਜਵਾਨ ਦੀ ਕੈਨੇਡਾ ਦੇ ਵਿੱਚ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋਈ ਹੈ।
ਸੁਖਵਿੰਦਰ ਸਿੰਘ ਜੀ।
ਸੁਖਵਿੰਦਰ ਜੀ, ਕੀ ਹੋਇਆ ਜੀ? ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਿਆ, ਕਿਸ ਤਰ੍ਹਾਂ ਕੀ ਪੂਰੀ ਘਟਨਾ?
ਅਤੇ ਇਹ ਦੋਨੇ ਭੈਣ ਭਾਈ ਕੈਨੇਡਾ 'ਚ ਰਹਿੰਦੇ ਸੀਗੇ, ਸਾਡੇ ਪਿੰਡ ਦੇ ਇਹ ਦੋਹਤਾ ਸੀ। ਅਤੇ ਸਾਨੂੰ ਤਾਂ ਸੁਬਹ ਹੀ ਪਤਾ ਲੱਗਿਆ ਕੱਲ੍ਹ ਕੋਈ ਜਦੋਂ ਇਹ ਅਟੈਕ ਹੋ ਗਿਆ ਇਹਨਾਂ ਨੂੰ, ਸੁੱਤੇ ਹੀ ਰਹਿ ਗਏ ਉੱਥੇ।
ਹੂੰ ਹੂੰ। ਉਹ ਕਦੋਂ ਕੋਈ ਕੈਨੇਡਾ ਗਿਆ ਸੀ? ਪੀਆਰ ਸੀ, ਕੀ ਸੀ?
ਪੀ ਆਰ ਸੀਗਾ, ਸੱਤ ਸਾਲ ਹੋ ਗਏ ਨੂੰ ਕੈਨੇਡਾ, ਛੇ ਸੱਤ ਸਾਲ ਤਕਰੀਬਨ ਕੈਨੇਡਾ ਗਏ ਨੂੰ।
ਹੂੰ ਹੂੰ।
ਪੀ ਆਰ ਵੀ ਸੀਗਾ ਉੱਥੇ।
ਕਿੰਨੀ ਕੁ ਉਮਰ ਸੀ?
ਉਮਰ ਸਤਾਈ ਅਠਾਈ ਸਾਲ ਹੀ ਹੋਊਗੀ ਤਕਰੀਬਨ ਬਸ।
ਪਰਿਵਾਰ ਦੇ ਵਿੱਚ ਕਿੰਨੇ ਕੁ ਭੈਣ ਭਾਈ ਸੀ ਇਹ?
ਦੋ ਪਰਿਵਾਰ 'ਚ ਦੋ ਹੀ ਭੈਣ ਭਾਈ ਨੇ ਇਹ।
ਇਕੱਲੇ ਮੁੰਡਾ ਸੀ?
ਇਕੱਲਾ ਹੀ ਮੁੰਡਾ ਸੀਗਾ ਜੀ।
ਅੱਛਾ, ਕੀ ਮੰਗ ਕਰਦੇ ਹੋ ਸਰਕਾਰ ਤੋਂ, ਪ੍ਰਸ਼ਾਸਨ?
ਅਸੀਂ ਤਾਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਉਹਦੀ ਡੈੱਡ ਬੋਡੀ ਲਿਆਂਦੀ ਜਾਵੇ, ਉਹਨਾਂ ਦੀ ਮਦਦ ਕੀਤੀ ਜਾਵੇ, ਗਰੀਬ ਬੰਦੇ ਨੇ,
ਹੂੰ ਹੂੰ।
ਅਤੇ ਜਿੰਨੀ ਤੋਂ ਵੱਧ ਤੋਂ ਵੱਧ ਹੋ ਸਕਦੇ ਉਨੀ ਮਦਦ ਕਰੀ ਜਾਵੇ।
ਸੁਭਾਅ ਦੀ ਗੱਲ ਕੀਤੀ ਜਾਵੇ ਤਾਂ ਸਿੰਦਰ ਜੀ, ਕਿਸ ਤਰ੍ਹਾਂ ਦਾ ਸੁਭਾਅ ਸੀ ਮੁੰਡੇ ਦਾ?
ਨਹੀਂ, ਸੁਭਾਅ ਬਹੁਤ ਵਧੀਆ ਸੀ, ਬਹੁਤ ਸਾਊ ਸੀ। ਉਰੇ ਤਾਂ ਪਤਾ ਹੀ ਨਹੀਂ ਲੱਗਦਾ ਸੀ ਸਾਨੂੰ ਜਦੋਂ ਉਰੇ ਪੜ੍ਹਦਾ ਸੀ ਮੁੰਡਾ।
ਹੂੰ ਹੂੰ।
ਅਤੇ ਹੁਣ ਤਕਰੀਬਨ ਛੇ ਸੱਤ ਸਾਲ ਹੋ ਗਏ ਕੈਨੇਡਾ ਗਏ ਨੂੰ ਇਹਨੂੰ।
ਹੂੰ ਹੂੰ।
Dainik Savera ਟੀਵੀ ਵੇਖ ਰਹੇ ਹੋ ਤੁਸੀਂ। ਕੈਨੇਡਾ ਤੋਂ ਬੇਹੱਦ ਜ਼ਿਆਦਾ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਸਤਾਈ ਸਾਲ ਦੇ ਇਸ ਪੰਜਾਬੀ ਨੌਜਵਾਨ ਦੀ ਕੈਨੇਡਾ ਦੇ ਵਿੱਚ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ ਹੈ। ਤਾਂ ਦੱਸ ਦਈਏ ਕਿ ਦੋ ਹਜ਼ਾਰ ਸਤਾਰਾਂ ਦੇ ਵਿੱਚ ਆਪਣੇ ਉਜਵਲ ਭਵਿੱਖ ਦੀ ਭਾਲ ਦੇ ਵਿੱਚ ਇਹ ਨੌਜਵਾਨ ਕੈਨੇਡਾ ਗਿਆ ਸੀ। ਦੋ ਹਜ਼ਾਰ ਬਾਈ ਦੇ ਵਿੱਚ ਹੀ ਕੈਨੇਡਾ ਦੇ ਵਿੱਚ ਪੱਕਾ ਹੋ ਗਿਆ ਸੀ, ਯਾਨੀ ਕੈਨੇਡਾ ਦੀ ਪੀਆਰ ਵੀ ਇਸ ਨੌਜਵਾਨ ਨੂੰ ਮਿਲ ਗਈ ਸੀ। ਪਰ ਹੁਣ ਇਸ ਨੌਜਵਾਨ ਦੀ ਕੈਨੇਡਾ ਦੇ ਵਿੱਚ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋਈ ਹੈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤਾਂ ਦੱਸ ਦਈਏ, ਸੰਗਰੂਰ ਜ਼ਿਲ੍ਹੇ ਦਾ ਇਹ ਨੌਜਵਾਨ ਰਹਿਣ ਵਾਲਾ ਸੀਗਾ, ਸਤਾਈ ਸਾਲ ਦੀ ਇਸ ਦੀ ਉਮਰ ਸੀਗੀ, ਜਿਸ ਦਾ ਨਾਮ ਅਭਿਸ਼ੇਕ ਸ਼ਰਮਾ ਦੱਸਿਆ ਜਾ ਰਿਹਾ ਹੈ। ਕੈਨੇਡਾ ਗਿਆ ਸੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਕਿ ਆਪਣਾ ਚੰਗਾ ਭਵਿੱਖ ਬਣਾਵਾਂਗਾ, ਪਰ ਅਕਸਰ ਹੀ ਅਜਿਹੀਆਂ ਖਬਰਾਂ ਦਿਲ ਨੂੰ ਤੋੜ ਕੇ ਰੱਖ ਦਿੰਦੀਆਂ ਨੇ ਜਦੋਂ ਪੰਜਾਬੀ ਨੌਜਵਾਨਾਂ ਦੀ ਕੈਨੇਡਾ ਦੇ ਵਿੱਚ ਇਸ ਤਰੀਕੇ ਦੇ ਨਾਲ ਮੌਤ ਹੋ ਜਾਂਦੀ ਹੈ। ਤਾਂ ਇੱਕ ਹੋਰ ਪੰਜਾਬੀ ਨੌਜਵਾਨ ਦੀ ਕੈਨੇਡਾ ਦੇ ਵਿੱਚ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋਈ ਹੈ। ਇਸ ਨੌਜਵਾਨ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਅਭਿਸ਼ੇਕ ਸ਼ਰਮਾ, ਜਿਸ ਦੀ ਉਮਰ ਸਤਾਈ ਸਾਲ ਹੈ। ਦੋ ਹਜ਼ਾਰ ਸਤਾਰਾਂ ਦੇ ਵਿੱਚ ਕੈਨੇਡਾ ਗਿਆ ਸੀ, ਦੋ ਹਜ਼ਾਰ ਬਾਈ ਦੇ ਵਿੱਚ ਕੈਨੇਡਾ ਦੇ ਵਿੱਚ ਪੱਕਾ ਵੀ ਹੋ ਗਿਆ ਸੀ, ਪਰ ਹੁਣ ਇਸ ਦੀ ਮੌਤ ਦੀ ਖਬਰ ਦੇ ਨਾਲ ਪੂਰੇ ਹੀ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ। ਉੱਥੇ ਹੀ ਪਰਿਵਾਰ ਦੇ ਵੱਲੋਂ ਮ੍ਰਿਤਕ ਦੇਹ ਨੂੰ ਭਾਰਤ ਲਿਆਉਣ ਦੇ ਵਿੱਚ ਸਰਕਾਰ ਦੇ ਅੱਗੇ ਮਦਦ ਦੀ ਗੁਹਾਰ ਲਗਾਈ ਜਾ ਰਹੀ ਹੈ। ਪੂਰੇ ਹੀ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ। ਸਤਾਈ ਸਾਲ ਦੇ ਇਸ ਨੌਜਵਾਨ ਦੀ ਕੈਨੇਡਾ ਦੇ ਵਿੱਚ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋਈ ਹੈ।
ਸੁਖਵਿੰਦਰ ਸਿੰਘ ਜੀ।
ਸੁਖਵਿੰਦਰ ਜੀ, ਕੀ ਹੋਇਆ ਜੀ? ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਿਆ, ਕਿਸ ਤਰ੍ਹਾਂ ਕੀ ਪੂਰੀ ਘਟਨਾ?
ਅਤੇ ਇਹ ਦੋਨੇ ਭੈਣ ਭਾਈ ਕੈਨੇਡਾ 'ਚ ਰਹਿੰਦੇ ਸੀਗੇ, ਸਾਡੇ ਪਿੰਡ ਦੇ ਦੋਹਤਾ ਸੀ। ਅਤੇ ਸਾਨੂੰ ਤਾਂ ਸੁਬਹ ਹੀ ਪਤਾ ਲੱਗਿਆ ਕੱਲ੍ਹ ਕੋਈ ਜਦੋਂ ਇਹ ਅਟੈਕ ਹੋ ਗਿਆ ਇਹਨਾਂ ਨੂੰ, ਸੁੱਤੇ ਹੀ ਰਹਿ ਗਏ ਉੱਥੇ।
ਹੂੰ ਹੂੰ। ਉਹ ਕਦੋਂ ਕੋਈ ਕੈਨੇਡਾ ਗਿਆ ਸੀ? ਪੀਆਰ ਸੀ, ਕੀ ਸੀ?
ਪੀ ਆਰ ਸੀਗਾ, ਸੱਤ ਸਾਲ ਹੋ ਗਏ ਨੂੰ ਕੈਨੇਡਾ, ਛੇ ਸੱਤ ਸਾਲ ਤਕਰੀਬਨ ਕੈਨੇਡਾ ਗਏ ਨੂੰ।
ਹੂੰ ਹੂੰ।
ਪੀ ਆਰ ਵੀ ਸੀਗਾ ਉੱਥੇ।
ਕਿੰਨੀ ਕੁ ਉਮਰ ਸੀ?
ਉਮਰ ਸਤਾਈ ਅਠਾਈ ਸਾਲ ਹੀ ਹੋਊਗੀ ਤਕਰੀਬਨ ਬਸ।
ਪਰਿਵਾਰ ਦੇ ਵਿੱਚ ਕਿੰਨੇ ਕੁ ਭੈਣ ਭਾਈ ਸੀ ਇਹ?
ਦੋ ਪਰਿਵਾਰ 'ਚ ਦੋ ਹੀ ਭੈਣ ਭਾਈ ਨੇ ਇਹ।
ਇਕੱਲੇ ਮੁੰਡਾ ਸੀ?
ਇਕੱਲਾ ਹੀ ਮੁੰਡਾ ਸੀਗਾ ਜੀ।
ਅੱਛਾ, ਕੀ ਮੰਗ ਕਰਦੇ ਹੋ ਸਰਕਾਰ ਤੋਂ, ਪ੍ਰਸ਼ਾਸਨ?
ਅਸੀਂ ਤਾਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਉਹਦੀ ਡੈੱਡ ਬੋਡੀ ਲਿਆਂਦੀ ਜਾਵੇ, ਉਹਨਾਂ ਦੀ ਮਦਦ ਕੀਤੀ ਜਾਵੇ, ਗਰੀਬ ਬੰਦੇ ਨੇ,
ਹੂੰ ਹੂੰ।
ਅਤੇ ਜਿੰਨੀ ਤੋਂ ਵੱਧ ਤੋਂ ਵੱਧ ਹੋ ਸਕਦੇ ਉਨੀ ਮਦਦ ਕਰੀ ਜਾਵੇ।
ਸੁਭਾਅ ਦੀ ਗੱਲ ਕੀਤੀ ਜਾਵੇ ਤਾਂ ਸਿੰਦਰ ਜੀ, ਕਿਸ ਤਰ੍ਹਾਂ ਦਾ ਸੁਭਾਅ ਸੀ ਮੁੰਡੇ ਦਾ?
ਨਹੀਂ, ਸੁਭਾਅ ਬਹੁਤ ਵਧੀਆ ਸੀ, ਬਹੁਤ ਸਾਊ ਸੀ। ਉਰੇ ਤਾਂ ਪਤਾ ਹੀ ਨਹੀਂ ਲੱਗਦਾ ਸੀ ਸਾਨੂੰ ਜਦੋਂ ਉਰੇ ਪੜ੍ਹਦਾ ਸੀ ਮੁੰਡਾ।
ਹੂੰ ਹੂੰ।
ਅਤੇ ਹੁਣ ਤਕਰੀਬਨ ਛੇ ਸੱਤ ਸਾਲ ਹੋ ਗਏ ਕੈਨੇਡਾ ਗਏ ਨੂੰ ਇਹਨੂੰ।
ਹੂੰ ਹੂੰ।